ਪਿਛਲੇ ਸਾਲ ਵਾਲੀ ਛਾਤਰੀ ਨੇ ਐਤਕੀ ਕੰਮ ਦੇਤਾ। ਕੱਪੜਿਆਂ 'ਚ ਤਾਂ ਆਪਣੇ 'ਚ ਕੋਈ ਉਹ ਨਹੀਂ ਛੱਡਿਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਆਹ ਦੇਖ ਲਓ ਜੀ ਰੱਬ ਦਾ ਹਾਲ। ਕੱਲ੍ਹ ਇੱਕ ਵਜੇ ਦਾ ਮੀਂਹ ਪੈਣ ਲੱਗਿਆ ਹੋਇਆ ਹੈ, ਵਿੱਚ ਦੀ ਘੰਟਾ ਕੁ ਹਟਿਆ ਸੀ, ਸਾਰੀ ਰਾਤ ਹੋ ਗਈ। ਹੁਣ ਦੇਖੋ ਸਾਡਾ ਵਿਹੜਾ ਪਾਣੀ ਦਾ ਭਰਿਆ ਜਾਂਦਾ ਪੂਰਾ। ਲੈ ਕੱਲ੍ਹ ਉਹ ਕਿੱਟਾਂ ਜਿਹੀਆਂ ਕਾਲੀਆਂ ਕਾਲੀਆਂ ਕੱਢਤੀਆਂ। ਸਾਰੀ ਰਾਤ ਹੋ ਗਈ ਮੀਂਹ ਪੈਂਦੇ ਨੂੰ। ਮੈਂ ਤਾਂ ਹਜੇ ਹੁਣ ਮਾੜਾ ਜਿਹਾ ਕੇਰਾਂ ਕਣੀਆਂ ਜਿਹੀਆਂ ਘਟੀਆਂ ਦੀਆਂ, ਮੈਂ ਕਿਹਾ ਲੈ ਮੈਂ ਜਾਂਦੀ ਹਾਂ ਮੈਸਾਂ 'ਚ। ਕੱਖ ਤਾਂ ਮੈਂ ਸਾਢੇ ਕੁ ਪੰਜ ਵਜੇ ਪਾਏ ਸੀ। ਬਹੁਤ ਰੱਬ ਨੇ ਤਾਂ ਬੁਰਾ ਹਾਲ ਕਰਤਾ। ਹਵਾ ਖੜੀ ਆ, ਹਵਾ ਚੱਲਦੀ ਵੀ ਮੀਂਹ ਪਈ ਜਾਂਦਾ। ਸਾਰੀ ਰਾਤ ਹੋ ਗਈ, ਜਮੀ ਨਹੀਂ ਹਟਿਆ। ਦੇਖੋ ਪੰਤਾਲਾ ਕਿਵੇਂ ਚੱਲ ਰਿਹਾ। ਸਾਰੇ ਇਹ ਪੰਜਾਬ 'ਚ ਹੀ ਮੀਂਹ, ਬੁਰਾ ਹਾਲ ਹੈ ਸਾਰੇ ਕਿਤੇ ਇੰਨਾ। ਮੈਂ ਤਾਂ ਪਹਿਲਾਂ ਸੋਚਦੀ ਸੀ ਵੀ ਕੱਲ੍ਹ ਉਦੋਂ ਜਦੋਂ ਅਸੀਂ ਆਏ ਹਾਂ, ਘੰਟਾ ਕੁ ਹਟ ਗਿਆ, ਚੰਗੇ ਵੇਲੇ ਘਰੇ ਵੜ ਗਏ, ਨਹੀਂ ਸਾਨੂੰ ਤਾਂ ਇਹਨੇ ਘਰੇ ਵੀ ਨਹੀਂ ਵੜਨ ਦੇਣਾ ਸੀ। ਜਮੀ ਨਹੀਂ ਮੀਂਹ ਹਟਿਆ, ਜਮੀ ਨਹੀਂ। ਉਹ ਸਰਦਾਰ ਜੀ ਪਾਣੀ ਦੇਖਦੇ ਫਿਰਦੇ ਨੇ, ਵਿਹੜਾ ਭਰਿਆ ਪਿਆ ਜਮਾਂ, ਗੇਟ ਦੇ ਤਾਂ ਉੱਪਰ ਤੱਕ ਲੱਗ ਗਿਆ ਪਾਣੀ। ਹੁਣ ਇਹਨੂੰ ਪਤਾ ਗੇਟ ਖੋਲ੍ਹ ਕੇ ਕੱਢਣਾ ਪੈ ਜੇ ਪਾਣੀ। ਹੁਣ ਮੈਂ ਮੱਛਰਦਾਨੀ ਚੱਕਦੀ ਹਾਂ, ਮੈਂ ਸਾਨੂੰ ਹੋਰ ਗੋਹਾ ਵਾਲੀ ਮਾਸੀ ਵੀ ਨਹੀਂ ਆਉਂਦੀ ਅੱਜ, ਆਪ ਹੀ ਉਹ ਕਰਨਾ ਪਊਗਾ। ਬਾਹਲਾ ਪਾਉਂਦਾ ਰੱਬ ਜਦੋਂ ਪਾਉਂਦਾ, ਬੁਰਾ ਹਾਲ ਹੋਇਆ ਪਿਆ। ਹੁਣ ਪਤਾ ਨਹੀਂ ਕਦੋਂ ਹਟੂਗਾ। ਲੈ ਦੇਖੋ ਪੰਤਾਲਾ ਤਾਂ ਐਂ ਚੱਲ ਰਿਹਾ ਜਿਵੇਂ ਪੂਰਾ ਆਪਾਂ ਨੂੰ ਜੂਨ ਜੁਲਾਈ 'ਚ ਲੋੜ ਹੁੰਦੀ ਆ ਨਾ, ਉਦੋਂ ਤਾਂ ਪਿਆ ਨਹੀਂ। ਹੁਣ ਇਹਨੇ ਬੁਰਾ ਹਾਲ ਕਰਤਾ ਰੱਬ ਨੇ। ਮੈਂ ਰਾਤ ਅੱਧ ਘੰਟੇ ਘੰਟੇ ਬਾਅਦ ਉੱਠ ਕੇ ਦੇਖਿਆ ਕਰਾਂ, ਐਂ ਦਾ ਐਂ ਪੈਂਦੇ ਦਾ ਪੈਂਦਾ, ਪੈਂਦੇ ਦਾ ਪੈਂਦਾ, ਜਮੀ ਨਹੀਂ ਹਟਿਆ। ਬਹੁਤ ਮੀਂਹ ਡਿੱਗ ਰਿਹਾ ਹੁਣ ਤਾਂ। ਹਜੇ ਵੀ ਕੀ ਪਤਾ ਹੈ ਤਾਂ ਸਤਾਈ ਤਰੀਕ ਤੱਕ ਦੱਸ ਰਹੇ ਨੇ ਵੀ ਸਤਾਈ ਤਰੀਕ ਤੱਕ ਮੀਂਹ ਹੈਗਾ। ਮੈਂ ਹਜੇ ਹੁਣੀ ਫੇ ਫੋਨ 'ਤੇ ਮੈਸੇਜ ਆਇਆ ਪਿਆ ਸੀ ਵੀ ਤਿੰਨ ਘੰਟਿਆਂ 'ਚ ਸੰਗਰੂਰ, ਮਲੇਰਕੋਟਲਾ ਕਈ ਜ਼ਿਲ੍ਹਿਆਂ ਦੇ ਵਿੱਚ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ। ਮੈਂ ਕਿਹਾ ਸਾਡੇ ਤਾਂ ਹੋਈ ਏ ਜਾਂਦੀ ਆ, ਉਸ ਤੋਂ ਵੀ ਤੇਜ਼ ਹੋ ਗਿਆ। ਪਾਣੀ ਨਿਕਲਦਾ ਨਹੀਂ। ਉੱਧਰ ਪਾਣੀ ਮੂਹਰੋਂ ਭਰ ਗਿਆ, ਅੰਦਰ ਨੂੰ ਜਾਣ ਲੱਗ ਗਿਆ। ਇਧਰੋਂ ਮੱਛਰਦਾਨੀ ਚੱਕਣ ਵਾਲੀ ਆ, ਇਧਰੋਂ ਪਾਣੀ ਇਹ 'ਚ ਪੈ ਜੇ।
ਆ ਹੁਣ ਖਾਲੀ ਹੋਇਆ ਭਰਿਆ ਪਿਆ ਸੀ ਇਹਦਾ।
ਹੋਰ ਇਹਦਾ ਭਰ ਗਿਆ ਸੀ, ਹੁਣ ਮਾੜਾ ਜਿਹਾ ਥੋੜਾ ਜਿਹਾ ਘਟਿਆ। ਮਾੜਾ ਜਿਹਾ ਹਟ ਜੇ ਨਾ ਜੇ ਮੱਛਰਦਾਨੀ ਚੱਕਦੀ।
ਇੱਧਰ ਵੀ ਐਂ ਆ ਰਿਹਾ ਸੀ ਤੁਹਾਡਾ।
ਹੋਰ ਮੀਂਹ ਬੜਾ ਪੈ ਰਿਹਾ, ਕੀ ਕਰੀਏ? ਚੱਲ ਕੋਈ ਨਾ, ਆਉਣੀ ਆ ਮੈਂ ਸੰਗ। ਲਓ ਜੀ, ਸਾਢੇ ਛੇ ਹੋ ਗਏ। ਮਾੜਾ ਜਿਹਾ ਠੱਲ ਜੀ ਪਈ ਐ, ਥੋੜਾ ਜਿਹਾ ਘਟਿਆ ਬਸ। ਇਹਦਾ ਐ ਨਹੀਂ ਉਡੀਕਦੇ ਹੁਣ ਵੀ ਇਦੂ ਵੀ ਹਟੂਗਾ, ਇਦੂ ਜ਼ਿਆਦਾ ਨਹੀਂ ਹਟਦਾ। ਇਹ ਤੋਂ ਬਾਅਦ ਫੇਰ ਫੇਰ ਹੋਰ ਆਜੂ, ਸਾਰੀ ਰਾਤ ਹੋ ਜੂ। ਹੁਣ ਮੈਂ ਭੱਜ ਕੇ ਨਾਲ ਤਾਂ ਮੱਛਰਦਾਨੀ ਚੱਕਦਾ। ਹੁਣ ਮੈਨੂੰ ਉੱਥੇ ਲੱਗੂ ਅੱਧਾ ਘੰਟਾ, ਮੈਸਾਂ 'ਚ ਭੇਜਣਾ ਹੀ ਪਊ। ਨਾਲੇ ਮੈਂ ਆਹ ਕੱਪੜੇ ਦੁਬਾਰੇ ਲਾ ਕੇ ਮਸ਼ੀਨ 'ਚ ਸਿੱਟਦੀ ਹਾਂ, ਅੰਦਰ ਪਾ ਦਾਂਗੇ ਧੋ ਕੇ, ਤੇ ਨਾਲੇ ਗੋਹਾ ਸੁੱਟੇ ਹੀ, ਧਾਰ ਕੱਢ ਲਈਏ, ਸਾਰਾ ਉਹਨਾਂ ਦਾ ਨਿਬੇੜ ਕੇ ਫੇਰ ਹੀ ਇੱਧਰ ਆਉਂਗੀ। ਅੱਜ ਬੱਚਿਆਂ ਦਾ ਦੇਖੋ ਸਕੂਲ ਦਾ ਕੀ ਬਣੂਗਾ, ਵੈਨ ਵਾਲੇ ਤਾਂ ਵਗ ਹੀ ਜਾਣਗੇ। ਹਰਪ੍ਰੀਤ ਤੋਂ ਨਹੀਂ ਆਇਆ ਜਾਣਾ, ਬੁਰਾ ਹਾਲ ਆ। ਸੁਨਾਮ 'ਚ ਤਾਂ ਊਂ ਪਾਣੀ ਭਰ ਜਾਂਦਾ ਮਾੜੇ ਜਿਹੇ ਨਾਲ। ਲਓ ਜੀ, ਹੁਣ ਮੈਂ ਬਾਹਰੇ ਫੋਨ ਨਹੀਂ ਲਿਜਾ ਸਕਦੀ, ਉੱਥੇ ਵੀਡੀਓ ਨਹੀਂ ਬਣਾ ਸਕਦੇ, ਪਾਣੀ ਪੈ ਜਾਊਗਾ ਇਹਦੇ ਵਿੱਚ। ਫੇਰ ਆ ਗਿਆ ਲੈ, ਇੰਨਾ ਟਾਈਮ ਤਾਂ ਦਿੱਤਾ ਹੀ ਨਹੀਂ, ਗੱਲ ਕਰਨ ਦਾ ਵੀ ਨਹੀਂ ਦਿੱਤਾ ਟਾਈਮ ਤਾਂ। ਚਲੋ ਕੇਰਾਂ ਮੈਂ ਸਕਦਾ ਜਾਈਏ, ਬਾਲਟੀ ਲੈ ਕੇ ਧਾਰ ਧੂਰ ਕੱਢੀਏ, ਉੱਥੇ ਗੋਹਾ ਗਾਹਾ ਸੁੰਬਰ ਕੇ ਬੱਠਲ ਭਰ ਲੈਂਦੇ। ਇੰਨੇ ਮਾੜਾ ਜਿਹਾ ਹਟੇ ਜਦੋਂ ਭੱਜ ਕੇ ਸਿੱਟਿਆ ਆਵਾਂਗੇ।
ਦੇਖ।
ਲੈ ਜਾ ਹੁਣ ਉੱਤੇ ਪਾਵੇਂਗਾ ਹੁਣ ਤੂੰ ਮਸਾਂ, ਉਹ ਫੇਰ ਡਿੱਗ ਜੂਗਾ। ਐਡਾ ਹੋਇਆ ਛਾਤਰੀ ਨਹੀਂ ਛੱਡਦਾ। ਐਂ ਦੱਸ ਵੀ ਤੂੰ ਕੁੱਤਾ
ਡੰਡਾ ਦੇ ਦੇ, ਮਾਰ ਦੂੰ ਬਾਹਰੇ। ਏ ਹਾਲ ਆ ਦੇਖੀ, ਕਰਿਆ ਹੋਇਆ ਨੀ। ਉਹ ਨਾ ਆਇਆ ਉਹ ਹੈ ਤੇਰੀ ਗੱਲ।
ਕਾਦਾ ਲੱਗਿਆ ਹੋਇਆ ਮੀਂਹ ਦਾ। ਲੈ ਜਾ ਪਾਣੀ ਮੇਰਾ ਨਿਕਲ ਗਿਆ। ਕਿਉਂ ਤਾਂ ਕਿਉਂ ਤਾਂ ਸੀ ਭਿਉਂ ਕੇ ਛੱਡਿਆ, ਛਾਤਰੀ ਨਹੀਂ ਛੱਡਦਾ ਸੀ। ਇੰਦਰਾ ਇੰਦਰਾ, ਇਹ ਵੀ ਵਿਚਾਰੇ ਮੀਂਹ 'ਚ ਕੀ ਕਰਨ? ਦੇਖੀ ਬੇੜਾ ਕਿਵੇਂ ਪਾਣੀ ਕਿਵੇਂ ਆ ਰਿਹਾ ਉੱਪਰ ਦੀ ਹੋ ਕੇ ਦੇਣੀ ਤੇ।
ਚਲੋ ਚੱਲ।
ਐਂ ਧਰ ਕੇ ਰੱਖਣਾ ਸੀ ਮੈਂ ਉਦੋਂ ਨੂੰ। ਨਹੀਂ ਤੈਨੂੰ ਸਰਦਾ ਨਹੀਂ ਹੈਗਾ ਮੀਂਹ 'ਚ ਭੱਜਿਆ ਆਉਣਾ ਹੁਣ ਕਿਵੇਂ ਕਣੀਆਂ ਚੱਕਾਂ ਮੀਂਹ 'ਚ ਦਾ ਹੈ। ਸਭੀ ਭੱਜ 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 ਭੱਜ। ਅੱਛਾ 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 ਅੱਛਾ, ਕੀ ਹੈ?
ਹਾਰਨ ਕਿਉਂ ਮਾਰੀ ਜਾਂਦਾ?
ਚੱਲ ਇਹ ਤਾਂ ਹੁਣ ਗਿੱਲਾ ਤੌਲੀਆ ਹੈ, ਇਹਦੇ ਨਾਲ ਕੀ ਪਾਤੀ ਸੰਨੀ।
ਥੱਲੇ ਕਿਹੜਾ ਉਹ ਤੜਕੇ ਨੂੰ ਤਾਂ ਪਾ ਦਾਂ।
ਅੱਛਾ, ਫੀਡ ਪਿਆਉਣ ਤਾਂ ਨਹੀਂ ਗਈ ਮੈਂ ਫੀਡ ਤਾਂ ਪਿਆਉਣ ਦੀ ਵਿਚਾਰੀ ਨੂੰ।
ਨਾ ਆਲੀ ਗੱਤਾ ਪਾ ਦਾਂਗੇ। ਇਹਦਾ ਉਹ ਕਿੱਥੇ ਧਰਤਾ ਹਾਲ ਜਾ
ਅਹ ਆਪੇ ਬਾਰਾਂ ਤੇ ਬਾਰਾਂ ਚੌਵੀ, ਛੱਤੀ ਘੰਟੇ ਹੋਣ ਵਾਲੇ ਹੋ ਰਹੇ ਨੇ, ਰੱਬ ਦਾ ਮੀਂਹ ਪੈਂਦੇ ਨੂੰ।
ਹੈ।
ਨੀਟੂ ਕਦੇ ਬਾਅਦ ਫੋਨ ਕਿਉਂ
ਉੱਥੇ ਪਾਣੀ ਇੱਧਰ ਚੱਲ ਪਿਆ, ਕਹਿੰਦਾ ਮੈਂ ਕਿਹਾ ਪੜੋਲੀ ਖੋਲ ਦੇਣਾ ਉਹਨਾਂ ਦਾ।
ਹਾਂ। ਅੱਛਾ, ਪਾਣੀ ਚੱਲ ਪਿਆ, ਕੱਦੂ ਤੋਰੀਆਂ ਹੋਣਗੇ।
ਪਾ ਲਿਆ ਬੈਠ ਅੱਧੀ ਦਾ ਕਹਿ ਦੀ।
ਜਾਏ ਉਹਨੇ ਕਿਹੜਾ ਦੇ ਆਉਣਾ ਫਿਰ ਹੁਣ ਦਾਲ ਸਬਜ਼ੀ ਵੀ ਨਹੀਂ ਕੋਈ।
ਤੋਰੀ ਹੋ।
ਮੈਂ ਸਾਨੂੰ ਵੀ ਪਾਲਾ ਚੜਿਆ ਪਿਆ ਮੀਂਹ ਚ ਖੜੀਆਂ ਨੂੰ।
ਹੋਰ
ਪੁੱਤੇ ਦੇ ਚਾਰ ਵੱਜ ਗਏ, ਰੱਬ ਨੇ ਹਟਣ ਦਾ ਨਾਂ ਨਹੀਂ ਲਿਆ। ਖੜ ਜਾ ਭੈਣੇ, ਉਹ ਕਿੱਲਾ ਪੁੱਤ ਖੜੇ
ਲਿਆ ਲਿਆ ਇਹਨੂੰ।
ਖੜੇ ਖੜੇ ਲੈ ਗਈ, ਕੱਢ ਕੇ ਲੈ ਗਈ।
ਕੱਲ ਨੂੰ ਵੀ ਇੱਥੇ ਹੀ ਖੜਨਾ ਪਊਗਾ। ਚੱਲ ਪਾ ਦੇ, ਝੜ ਦੇ ਕੰਮ ਨਹੀਂ ਖੜ ਜਾ। ਉਹ ਲੰਗੜੀ ਜੀ ਪਾਸਾ ਪਰਾਂ ਮਾਰ ਲਾ, ਪੱਖਾ ਲਾ ਦੋ ਹੁੰਦੇ ਆ, ਫਰਸ਼ ਜਿਹਾ ਸੁੱਕ ਜਾਂਦਾ। ਹੋਰ
ਇਹਦਾ ਵਿੱਚ ਦੀ ਆਈ ਜਾਂਦਾ ਪਾਣੀ।
ਕਾਹਦੇ ਪਿੱਛੇ ਜਾਂਦਾ ਪਾਣੀ? ਲੈ ਪਰਾਂ।
ਆਪੀ ਖਾ ਲੈਂਦੇ ਭੁੱਖੀ,
ਆ ਜਿਹੜੀਆਂ ਇਹਦੀਆਂ ਦੋ ਇੱਟਾਂ ਰਹਿੰਦੀਆਂ ਤੇ ਉਹ ਵੀ ਪੱਟਦੀਆਂ।
ਆਪੀ ਖਾ ਲੈਂਦੇ।
ਹਾਂ ਤਾਂ ਪੀ ਜਾਣਗੀਆਂ ਕੱਖਾਂ ਨਾਲ, ਹੁਣ ਉਹਦੇ ਨਾਲ ਸਰ ਜੂ ਉਹਨਾਂ ਨਾਲ।
ਦੇਖ ਮੈਂ ਥੱਪਾ ਹੋਰ ਕੱਟ ਲਈ।
ਚੱਲ
ਓਏ ਤੂੰ ਕਿੱਧਰ ਆ? ਚੱਲ
ਇਹਨੂੰ ਕੱਖ ਨਹੀਂ ਖਾਣੇ ਨੇ। ਚੱਲ ਆ ਪੱਠਲ ਜਿਹਾ ਸਿੱਟੀ ਹੋਈ ਹੈ ਨਾ ਚੱਲ ਜਾ ਆ ਜਾ ਬਿੰਦਰ ਬਾਹਰ ਚੱਲ ਪ੍ਰਵਾਹ।
ਹਾਂ ਪਰਾਂ ਹੋ ਜਾ ਤੇਰੀ। ਓਏ।
ਓਹੋ ਆ ਦੇਖ, ਆਮ ਨੂੰ ਦੀਆਂ ਵੱਟਾਂ ਤਾਂ ਦੇਖਣੋਂ ਹਟ ਗਈਆਂ। ਵਾਹਿਗੁਰੂ ਵਾਹਿਗੁਰੂ। ਆਹ ਹੁਣ ਵਾਲਾ ਤਾਂ ਥੋੜਾ ਜਿਹਾ ਘੱਟ ਆ, ਉਹ ਗੱਲ ਪਰ ਹੈਗਾ ਹੈਗਾ। ਜੀਰੀ ਚ ਪਾਣੀ ਬਾਬਾ ਜੀ ਤੇ ਇੱਥੇ ਰੱਖ, ਉਹਦਾ ਨੱਕੋ ਨੱਕ ਭਰ ਗਈ। ਜੀਰੀ ਵੱਡੀ ਦੀ, ਜੇ ਛੋਟੀ ਹੁੰਦੀ ਤੇ ਆਉਂਦਾ ਜਿਵੇਂ ਪਹਿਲਾਂ ਆਉਂਦੇ। ਲਓ ਜੀ, ਟਾਈਮ ਸਵਾ ਚਾਰ ਹੋ ਗਏ। ਸਰਦਾਰ ਜੀ ਤਾਂ ਪਹਿਲਾਂ ਭੜੋਲੀਆਂ ਖੋਲਣਗੇ ਤੇ ਵਿੱਚ ਦੀ ਅੱਧਾ ਕੁ ਘੰਟਾ ਮੀਂਹ ਹਟ ਗਿਆ ਤੇ ਹੁਣ ਸ਼ਾਂਤੀ ਜੀ ਆ ਗਈ ਸੀ। ਜੀਰੀਆਂ 'ਚ ਪਾਣੀ ਇੰਨਾ ਚੱਲ ਰਿਹਾ, ਬੁਰਾ ਹਾਲ ਹੈ। ਆ ਹੁਣ ਫੇਰ ਦੇਖ ਲਓ, ਜਦੋਂ ਮੈਸਾਂ ਬੰਨੀਆਂ ਨੇ ਅਸੀਂ ਉਦੋਂ ਪੌਣੇ ਚਾਰ ਮੀਂਹ ਹਟਿਆ ਹੋਇਆ ਸੀ। ਤੁਹਾਨੂੰ ਮੈਂ ਬੈਕ ਕੈਮਰਾ ਕਰਕੇ ਦਿਖਾਉਣੀ ਆ ਕੀ ਹਾਲ ਹੈ, ਦੈਂ ਦੈਂ ਡਿੱਗ ਰਿਹਾ। ਲੈ ਦੇਖੋ, ਇੱਕ ਮਿੰਟ 'ਚ ਹੀ ਫੇਰ ਇੰਨਾ ਬੁਰਾ ਹਾਲ, ਐਂ ਉਤਰਦਾ ਕਿ ਰਾਹ ਕੱਖਾਂ ਦਾ ਵੀ ਮੈਂ ਮੈਂ ਪਸ਼ੂ ਵੀ ਭੁੱਖੇ ਮਰਨ ਵਾਲਾ ਕੰਮ ਹੋਇਆ ਪਿਆ। ਆ ਸੈਫੀ ਦੇਖੋ ਸਾਡਾ ਕਿਵੇਂ ਬੈਠਾ। ਆਹ ਸਕੂਟਰੀ ਮੋਟਰਸਾਈਕਲ ਅੰਦਰ ਲਾ ਲਓ, ਇਹ ਜਮੀ ਜਾਮ ਹੋ ਜਾਣਗੇ ਮੀਂਹ 'ਚ ਖੜੇ। ਆਰਾਮ ਨਾਲ ਆਪ ਪਏ ਹੋ ਅੰਦਰ। ਆਹ ਹੜ ਲਿਆਊਗਾ, ਡੋਬੂਗਾ। ਜਿਹੜੇ ਅੰਦਰ ਕਮਰੇ ਕੁਮਰੇ 'ਚ ਆ ਰਹੇ ਨੇ ਹੱਥ ਹੁੰਦਾ ਇਹਨਾਂ ਦਾ ਬਿੱਡ ਕਰ ਦੋ। ਰਾਤ ਨੂੰ ਕਿਸੇ ਨੇ ਨਹੀਂ ਉੱਠਣਾ। ਸਾਰਾ ਦਿਨ ਹੋ ਗਿਆ ਫੋਨ ਦੇਖਦਿਆਂ ਨੂੰ, ਇਹਨਾਂ ਨੂੰ ਫੋਨ ਹੀ ਚੰਗਾ ਲੱਗੀ ਜਾਂਦਾ। ਕੀ ਕੁਛ ਹੋਇਆ ਪਿਆ। ਇਹ ਤਾਂ ਜਾਨ ਨੂੰ ਬਣ ਜਾਂਦੀ ਹੈ ਜਦੋਂ ਮੀਂਹ ਫੇਰ ਆ ਜਾਂਦਾ ਜ਼ਿਆਦਾ। ਹੁਣ ਵਿੱਚ ਦੀ ਵਧੀਆ ਸ਼ਾਂਤੀ ਜਿਹੀ ਹੋ ਗਈ ਸੀ, ਚੱਲ ਮੀਂਹ ਹਟ ਗਿਆ। ਆਪਣਾ ਨਾ ਤੁਹਾਨੂੰ ਦਿਖਾਉਂਦੇ ਆ ਜੀ, ਉਧਰਲਾ ਕਮਰਾ ਵੀ ਚੋਣ ਲੱਗ ਗਿਆ। ਆ ਵੀ ਦੇਖੋ, ਇੱਥੇ ਮੈਂ ਸਵੇਰੇ ਚੱਕਤਾ ਸਾਰਾ ਕੁਛ, ਇੱਥੇ ਬਾਲਟੀਆਂ ਧਰ ਰੱਖੀ ਨੇ, ਆਏ ਹੋਇਆ ਪਿਆ। ਲਓ ਜੀ, ਐ ਸਿੰਜੀ ਜਾਂਦਾ। ਹੁਣ ਮੈਨੂੰ ਇੱਕ ਜੀ ਤਾਂ ਕਰਦਾ, ਪਤਾ ਕੀ ਆ, ਰਾਤ ਨੂੰ ਇੱਥੇ ਆਹ ਅਲਮਾਰੀ ਕਿਸੇ ਨੇ ਉੱਠਣਾ ਵੀ ਨਹੀਂ ਹੈਗਾ, ਮੇਰੇ ਨਾਲ ਲੋਟ ਨਹੀਂ ਕਰਾਉਣੀ ਵੀ ਮੈਂ ਇੱਥੋਂ ਕੱਪੜੇ ਚੱਕਦਾ। ਇਹਨੂੰ ਅਲਮਾਰੀ ਨੂੰ ਟੇਢੀ ਕਰਕੇ ਇੱਧਰ ਲਾ ਦਈਏ, ਕਿਉਂ ਜ਼ਿਆਦੇ ਹੈ ਉਧਰ ਜਿਹੜੇ ਪਾਸੇ ਤੇ ਆਉਂਦਾ ਨਹੀਂ ਹੈਗਾ, ਉਹ ਉੱਧਰ ਲਾ ਦਿੰਦੇ। ਪਤਾ ਨਹੀਂ ਇੱਥੇ ਕੀ ਆ, ਨਾਲੇ ਕੁਛ ਨਹੀਂ ਹੈਗਾ, ਐਂ ਚੋਈ ਜਾਂਦਾ। ਸਮਝ ਤੋਂ ਬਾਹਰ ਆ ਕੰਮ। ਮੈਂ ਦਸ ਗੇੜੇ ਮਾਰੇ ਕੋਠੇ ਤੇ। ਆ ਗੱਦਿਆਂ ਵਾਲਾ ਸਮਾਨ ਤਾਂ ਆਪਾਂ ਨੇ ਚੱਕਤਾ ਤੀ। ਮੈਂ ਦੇਖਦੀ ਹਾਂ ਜੀ, ਕਰਦੀ ਹਾਂ ਕੋਸ਼ਿਸ਼। ਤੇ ਸੈਫੀ ਵੀ ਵਿਚਾਰਾ ਔਖਾ ਹੋਇਆ ਬੈਠਾ, ਇਹਨੇ ਖੇਤ ਜਾਣਾ ਸੀ। ਸਰਦਾਰ ਜੀ ਉੱਥੇ ਭੜੋਲੀਆਂ ਭੜੋਲੀਆਂ ਦੱਬੀਆਂ ਹੋਈਆਂ ਨੇ ਪੱਤੀਆਂ, ਉਹ ਖੋਲਣ ਗਏ ਨੇ। ਜੀਰੀ 'ਚ ਪਾਣੀ ਦਾ ਬਹੁਤ ਬੁਰਾ ਹਾਲ ਹੋਇਆ ਪਿਆ। ਖਾਣ ਨੂੰ ਵੀ ਇੱਥੇ ਰਾਤ ਬਣਾ ਤੇ ਸਵੇਰੇ ਇਹਨਾਂ ਨੂੰ ਆਲੂ ਵਾਲੇ ਪਰੌਂਠੇ ਬਣਾ ਤੇ, ਦੁਪਹਿਰੇ ਚੌਲ ਬਣਾ ਤੇ। ਆ ਪਏ ਨੇ ਭਾਂਡੇ।
ਹੁਣ ਫੇਰ ਇਸ ਤਾਂ ਜਾਂਦੇ ਸੀ ਕੱਦੂ ਤੋਰੀਆਂ ਲੈਣ ਖੇਤ। ਬਸ ਪਿੰਦਰ ਨੇ ਇਹੀ ਜਿਹੀ ਨੰਨਿਆ ਮਾਰੀ, ਕਹਿੰਦਾ ਕਿਸੇ ਨੇ ਖਾਣੀਆਂ ਤਾਂ ਹੈ ਨਹੀਂ। ਮੈਂ ਤਾਂ ਜਾਂਦੀ ਸੀ, ਮੈਂ ਇਹਨੇ ਮੈਂ ਕਿਹਾ ਚੱਲ ਵੀਡੀਓ ਦੇਖਦੀ ਹਾਂ। ਮੈਂ ਤਾਂ ਸ਼ੂਟਾਂ ਦੀ ਵੀਡੀਓ ਬਣਾਉਣ ਨੂੰ ਵੀ ਨਹੀਂ ਜੀਅ ਕਰਦਾ ਹੈ ਨਾ, ਜਦੋਂ ਇੰਨਾ ਮੌਸਮ ਖਰਾਬ ਹੈ, ਮਾਹੌਲ ਖਰਾਬ ਹੈ ਸਾਰੇ ਪਾਸੇ ਲਗਾਤਾਰ। ਤੁਸੀਂ ਐਂ ਦੇਖੋ ਵੀ ਕੱਲ੍ਹ ਇੱਕ ਵਜੇ ਦਾ ਲੱਗਿਆ ਹੋਇਆ ਰੱਬ, ਚੌਵੀ ਤੋਂ ਲੈ ਕੇ ਤੁਸੀਂ ਐਂ ਦੇਖ ਲਓ ਵੀ ਤੀਹ ਘੰਟਿਆਂ ਦਾ ਗੇੜ ਹੋਣ ਵਾਲਾ ਹੋ ਗਿਆ ਮੀਂਹ ਪੈਂਦੇ ਨੂੰ, ਫਿਰ ਵੀ ਕੋਈ ਉਹ ਨਹੀਂ ਹੈਗਾ, ਦਾਇਆ ਦਾਇਆ ਮੀਂਹ ਡਿੱਗੀ ਜਾਂਦਾ। ਮੈਨੂੰ ਤਾਂ ਐਂ ਲੱਗਦਾ ਵੀ ਰੱਬ ਆਪਣੇ ਊਂ ਨਾ ਹੜ੍ਹ ਲਿਆਵੇ ਇਸ ਵਾਰ ਇੱਥੇ। ਚੱਲ ਹਜੇ ਵੀ ਹਟ ਜੇ, ਹਜੇ ਵੀ ਠੀਕ ਹੈ ਨਾ, ਜੇ ਸਾਰੀ ਰਾਤ ਅੱਜ ਐਂ ਪਈ ਗਿਆ ਫਿਰ ਤਾਂ ਬਾਹਲਾ ਔਖਾ ਹੋ ਜੂਗਾ। ਚਲੋ ਜੀ, ਆਪਾਂ ਫੇਰ ਮਿਲਦੇ ਹਾਂ ਥੋੜ੍ਹੇ ਜਿਹੇ ਟਾਈਮ ਤੱਕ। ਮੈਂ ਹੁਣ ਇੱਥੇ ਕਰਾਂ ਇਹਦਾ ਕੱਪੜਿਆਂ ਦੀ ਸੈਟਿੰਗ, ਬੱਚਿਆਂ ਨੂੰ ਹਜੇ ਕੋਈ ਟੈਨਸ਼ਨ ਨਹੀਂ। ਫਿਰ ਰਾਤ ਨੂੰ ਮੈਨੂੰ ਇਕੱਲੀ ਨੂੰ ਹੋਣਾ ਪਊਗਾ। ਮੈਂ ਤੇ ਅਲਮਾਰੀ ਤੋਂ ਕੁਛ ਕੁ ਕੱਪੜੇ ਖਾਲੀ ਕਰਕੇ ਅੱਧੇ ਕੁ ਚੱਕ ਦਾਂਗੇ ਜੀ, ਫਿਰ ਬਾਹਲਾ ਤਾਂ ਵਜਨ ਹੈ ਨਾ, ਨਹੀਂ ਪਤਾ ਊਂ ਤੋੜਦੀ। ਫਿਰ ਮਿਲਦੇ ਹਾਂ ਆਪਾਂ। ਲਓ ਜੀ, ਸਾਡੇ ਮੀਂਹ ਦਾ ਕੀ ਮਾਹੌਲ ਹੈ, ਤੁਸੀਂ ਇੱਕ ਵਾਰ ਜ਼ਰੂਰ ਚੈੱਕ ਕਰ ਸਕਦੇ ਹੋ, ਬੁਰਾ ਹਾਲ ਹੈ, ਬੇੜਾ ਭਰਤਾ ਆਪਣਾ। ਚਲੋ ਜੀ, ਟਾਈਮ ਸਵਾ ਪੰਜ ਹੋ ਗਏ, ਮੀਂਹ ਤਾਂ ਬੁਰਾ ਹਾਲ ਹੈ, ਵਾਧੂ ਪਈ ਜਾਂਦਾ। ਮੈਨੂੰ ਤਾਂ ਟੈਨਸ਼ਨ ਹੋਈ ਪਈ ਆ ਵੀ ਰਾਤ ਕਿਵੇਂ ਨਿਕਲੂਗੀ। ਅਤੇ ਮੈਂ ਮੱਝਾਂ ਨੂੰ ਪਾਣੀ ਪਿਆ ਕੇ ਮੱਛਰਦਾਨੀ ਦੱਬਦੀ ਹਾਂ। ਕੱਖ ਜਿਹੜੇ ਪਏ ਤੇ ਉਹ ਵੀ ਨਹੀਂ ਕੁੱਟਣ ਦਾ ਟਾਈਮ ਲੱਗਿਆ ਹੈਗਾ। ਹੁਣ ਦੇਖਦੇ ਹਾਂ ਪਿੰਦਰ ਨੂੰ ਲਾ ਕੇ, ਮਾੜਾ ਜਿਹਾ ਘਟਿਆ ਹੁਣ ਪੈ ਤਾਂ ਰਿਹਾ। ਅਤੇ ਹਸਪ੍ਰੀਤ ਨੂੰ ਭੁੱਖ ਭੁੱਖ ਕਰੀ ਜਾਂਦੀ ਆ, ਇਕੱਲੀ ਰੋਟੀ ਬਣਾ ਦੇ, ਕਹਿੰਦੀ ਮੈਂ ਚੂਰੀ ਕੁੱਟ ਲੂੰਗੀ। ਮੈਂ ਰੋਟੀ ਬਣਾ ਕੇ ਦਿੰਦੀ ਹਾਂ, ਤੁਸੀਂ ਕਰੋ ਇਸ ਬਲੌਗ ਨਾਲ ਇੰਜੋਏ। ਕੱਲ੍ਹ ਨੂੰ ਮਿਲਦੇ ਹਾਂ ਹੋਰ ਬਲੌਗ ਨਾਲ। ਇੰਜੋਏ ਤਾਂ ਕਿਹੜਾ, ਅੱਜ ਵਾਲਾ ਤਾਂ ਬਹੁਤ ਮੈਂ ਤਾਂ ਮਨ ਹੋਇਆ ਪਿਆ ਵੀ ਕੀ ਕਰੀਏ ਹੁਣ ਨਾ। ਇੰਨਾ ਮੀਂਹ ਮੈਂ ਨਹੀਂ ਕਦੇ ਦੇਖਿਆ ਮੇਰੀ ਜ਼ਿੰਦਗੀ 'ਚ, ਰਿਕਾਰਡ ਤੋੜ ਮੀਂਹ ਪਾਇਆ ਰੱਬ ਨੇ ਇੰਨਾ ਟਾਈਮ ਲਗਾਤਾਰ। ਚਲੋ ਜੀ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।